ਮੈਂ ਦੁਬਾਰਾ ਕੈਮਰੇ ਫੇਰ ਦੁਬਾਰਾ ਚੰਗੀ ਜਗ੍ਹਾ ਤੇ ਫਿੱਟ ਕਰਾਏ, ਹੈ ਨਾ। ਮੈਂ ਵਧੀਆ ਤੋਂ ਵਧੀਆ, ਦੇਖੋ, ਮੈਂ ਸਾਰੇ ਵੈਲਡਿੰਗ ਵਾਲੇ ਨਵੇਂ ਜਿਹੜੇ ਸੀ, ਸਾਰੇ ਤਾਲੇ ਵਗੈਰਾ ਨਵੇਂ ਲਵਾਏ। ਤੇ ਮੈਂ ਬੜਾ ਰੋਈ ਔਰ ਮੇਰਾ ਦਿਲ ਕਰਦਾ ਮੈਂ ਬਦਲੀ ਕਰਾ ਲਾਂ।
ਸਕੂਲ ਇੱਕ ਸਿੱਖਿਆ ਦਾ ਮੰਦਰ ਆ, ਜਿਹੜਾ ਚੋਰਾਂ ਨੇ ਇਹਨੂੰ ਵੀ ਨਹੀਂ ਬਖਸ਼ਿਆ।
ਜੀ, ਜੀ, ਜੀ।
ਚੋਰ ਤੇ ਅੱਜ ਜਾਂਦੇ ਆ ਤੇ ਭਲਕੇ ਛੁੱਟ ਕੇ ਆ ਜਾਂਦੇ ਆ। ਛੋਟੇ ਬੱਚਿਆਂ ਨੂੰ ਵੇਖੋ ਜੀ, ਪਾਣੀ ਪੀਣ ਤੋਂ ਵੀ ਤੰਗੀ ਆ ਰਹੀ ਆ।
ਤਰਨਤਾਰਨ ਜ਼ਿਲ੍ਹੇ ਦੇ ਪਿੰਡ ਕੱਕਾ ਕੰਡਿਆਲਾ ਵਿਖੇ ਅਸੀਂ ਇਸ ਵੇਲੇ ਮੌਜੂਦ ਹਾਂ, ਜਿੱਥੇ ਕਿ ਲਗਾਤਾਰ ਚੋਰਾਂ ਦੇ ਵੱਲੋਂ ਤੀਸਰੀ ਵਾਰ ਸਰਕਾਰੀ ਸਕੂਲ ਨੂੰ ਨਿਸ਼ਾਨਾ ਬਣਾਇਆ ਗਿਆ। ਜੀ ਹਾਂ, ਇਸ ਵਾਰ ਭਾਂਡੇ ਅਤੇ ਮੋਟਰ ਵੀ ਜਿਹੜੀ ਹੈ ਇੱਥੋਂ ਚੋਰੀ ਹੋਈ ਹੈ। ਤਾਂ ਦੋਵੇਂ ਦਰਵਾਜ਼ੇ ਵੀ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਰਹੇ ਹੋਗੇ ਕਿ ਸਕੂਲ ਦੇ ਦਰਵਾਜ਼ੇ ਤੋੜ ਕੇ ਜਿਹੜੀ ਇੱਥੇ ਚੋਰਾਂ ਨੇ ਇਸ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਹੈ। ਤਾਂ ਮੇਰੇ ਨਾਲ ਪ੍ਰਿੰਸੀਪਲ ਮੈਮ ਮੌਜੂਦ ਨੇ, ਪਿੰਡ ਦੇ ਸਰਪੰਚ ਮੌਜੂਦ ਨੇ, ਗੱਲਬਾਤ ਕਰਕੇ ਜਾਣਦੇ ਹਾਂ ਕਿ ਹੁਣ ਪ੍ਰਸ਼ਾਸਨ ਤੋਂ ਕੀ ਉਮੀਦ ਰਹਿਣ ਵਾਲੀ ਹੈ, ਕਿਉਂਕਿ ਸੰਘਣੀਆਂ ਧੁੰਦਾਂ ਅਤੇ ਠੰਡ ਦਾ ਮੌਸਮ ਜਿਹੜਾ ਹੈ ਉਹ ਲਗਾਤਾਰ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ, ਕੀ ਹੁਣ ਸਰਕਾਰੀ ਸਕੂਲਾਂ ਨੂੰ ਵੀ ਜਿਹੜਾ ਹੈ ਉਹ ਚੋਰਾਂ ਦੇ ਵੱਲੋਂ ਨਹੀਂ ਬਖਸ਼ਿਆ ਜਾ ਰਿਹਾ। ਤੇ ਇਸ ਜਗ੍ਹਾ ਤੇ ਲਗਾਤਾਰ ਤੀਸਰੀ ਵਾਰ ਅੱਜ ਜਿਹੜੀ ਹੈ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ, ਜਿਸ ਦੇ ਵਿੱਚ ਕੈਮਰੇ ਦੀਆਂ ਤਾਰਾਂ ਵੀ ਤੋੜੀਆਂ ਗਈਆਂ ਨੇ ਅਤੇ ਭਾਂਡੇ ਜਿਹੜੇ ਹੈ ਉਹ ਵੀ ਇੱਥੋਂ ਚੋਰੀ ਹੋਏ ਨੇ ਤੇ ਮੋਟਰ ਜਿਹੜੀ ਹੈ ਲੱਗੀ ਹੋਈ ਸਕੂਲ ਦੇ ਵਿੱਚ ਬੱਚਿਆਂ ਦੀ ਪਾਣੀ ਦੀ ਸਹੂਲਤ ਦੇ ਲਈ ਜਿਹੜੀ ਮੋਟਰ ਲੱਗੀ ਸੀ, ਤਾਂ ਉਹ ਵੀ ਜਿਹੜੀ ਹੈ ਉਹ ਵੀ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਵੱਢ ਕੇ ਜਿਹੜੀ ਉਹ ਲੈ ਗਏ। ਮੈਂ ਸਭ ਤੋਂ ਪਹਿਲਾਂ ਸਰਪੰਚ ਸਾਹਿਬ ਸਾਡੇ ਨਾਲ ਮੌਜੂਦ ਨੇ, ਪਿੰਡ ਕੱਕਾ ਕੰਡਿਆਲਾ, ਤਰਨਤਾਰਨ ਜ਼ਿਲ੍ਹੇ ਦਾ ਪਿੰਡ ਹੈ ਪਿੰਡ ਕੱਕਾ ਕੰਡਿਆਲਾ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰਪੰਚ ਸਾਹਿਬ, ਚੋਰੀ ਹੋਈ ਹੈ ਪਿੰਡ ਦੇ ਵਿੱਚ, ਸਰਕਾਰੀ ਸਕੂਲ ਦੇ ਵਿੱਚ, ਪ੍ਰਸ਼ਾਸਨ ਤੋਂ ਹੁਣ ਕੀ ਉਮੀਦ ਰਹਿਣ ਵਾਲੀ? ਕੀ ਕੀ ਚੋਰੀ ਹੋਇਆ? ਤੁਸੀਂ ਮੌਕੇ ਤੇ ਪਹੁੰਚੇ, ਕੀ ਵੇਖਿਆ ਜੀ?
ਇਹ ਵੇਖਿਆ ਜੀ, ਉਹ ਸਾਰੇ ਗੇਟ ਜਿਹੜਾ ਵਾ ਉਹ ਚੋਰਾਂ ਨੇ ਤੋੜ ਕੇ ਤੇ ਸਾਰੇ ਭਾਂਡਾ ਜਿਹੜਾ, ਜਿੰਨੇ ਭਾਂਡੇ ਆ ਸਾਰੇ ਲੈ ਗਏ ਆ ਉਹ।
ਜੀ, ਜੀ।
ਤੇ ਇੱਕ ਸਿਲੰਡਰ ਵੀ ਨਾਲ ਲੈ ਗਏ ਆ ਤੇ ਨਾਲ ਇੱਕ ਜਿਹੜੀ ਪਾਣੀ ਵਾਲੀ ਮੋਟਰ ਆ ਉਹ ਵੀ ਵੱਢ ਕੇ ਲੈ ਗਏ ਆ। ਵੇਖੋ ਜੀ, ਇਹ ਸਕੂਲ ਇੱਕ ਸਿੱਖਿਆ ਦਾ ਮੰਦਰ ਆ, ਜਿਹੜਾ ਚੋਰਾਂ ਨੇ ਇਹਨੂੰ ਵੀ ਨਹੀਂ ਬਖਸ਼ਿਆ।
ਜੀ, ਜੀ, ਜੀ। ਜੀ, ਜੀ।
ਅਸੀਂ ਪ੍ਰਸ਼ਾਸਨ ਕੋ ਇਹੋ ਮੰਗ ਕਰਦੇ ਹਾਂ ਵੀ ਕੋਈ ਸਖਤ ਤੋਂ ਸਖਤ ਕਾਰਵਾਈ, ਕੋਈ ਇਹੋ ਜਿਹਾ ਕਾਨੂੰਨ ਬਣਾਇਆ ਜਾਵੇ ਵੀ ਮਤਲਬ ਜਿਹੜੀ ਚੋਰ ਨੂੰ ਜਿਹੜੀ ਸਖਤ ਤੋਂ ਸਖਤ ਕਾਰਵਾਈ ਹੋਵੇ ਉਹਦੇ ਉੱਤੇ।
ਜੀ, ਜੀ।
ਚੋਰ ਤੇ ਅੱਜ ਜਾਂਦੇ ਆ ਤੇ ਭਲਕੇ ਛੁੱਟ ਕੇ ਆ ਜਾਂਦੇ ਆ।
ਜੀ, ਜੀ, ਜੀ।
ਤੇ ਇਸ ਕਰਕੇ ਇਹ ਉਹ ਆਪਣੇ ਮਤਲਬ ਡਰ ਉਹਨਾਂ ਦਾ ਬਿਲਕੁਲ ਲੱਥਾ ਹੋਇਆ ਹੈ। ਛੋਟੇ ਬੱਚਿਆਂ ਨੂੰ ਵੇਖੋ ਜੀ, ਪਾਣੀ ਪੀਣ ਤੋਂ ਵੀ ਤੰਗੀ ਆ ਰਹੀ ਆ। ਹੁਣ ਵੇਖੋ, ਹੁਣ ਮੋਟਰ ਜਿਹੜੀ ਆ ਉਹ ਵੀ ਲੈ ਗਏ ਆ ਚੋਰ ਕੱਢ ਕੇ, ਨਾਲ ਭਾਂਡੇ ਵੀ ਲੈ ਗਏ, ਆਂਗਣਵਾੜੀ ਦਾ ਸਮਾਨ ਜਿਹੜਾ ਬੱਚਿਆਂ ਦਾ, ਉਹ ਵੀ ਸਾਰਾ ਲੈ ਚੁੱਕੇ ਆ, ਲੈ ਗਏ ਆ ਸਾਰਾ।
ਤੇ ਇਸ ਕਰਕੇ ਅਸੀਂ ਪ੍ਰਸ਼ਾਸਨ ਤੋਂ ਇਹੋ ਮੰਗ ਕਰਦੇ ਹਾਂ ਵੀ ਜਿਹੜੀਆਂ ਚੀਜ਼ਾਂ ਇਹ ਗਈਆਂ ਹੋਈਆਂ, ਹੁਣ ਸਾਨੂੰ ਥੋੜ੍ਹੀਆਂ ਜਿਹੀਆਂ ਸਹੂਲਤਾਂ ਦਿੱਤੀਆਂ ਜਾਣ, ਥੋੜ੍ਹੀਆਂ ਜਿਹੀਆਂ, ਤੇ ਅਸੀਂ ਜੋ ਜੀ ਬੱਚਿਆਂ ਦਾ ਮੋਟਰ ਦਾ, ਜਿਸ ਤਰ੍ਹਾਂ ਪਾਣੀ ਦਾ ਵਾ ਜਾਂ ਖਾਣਾ ਬਣਾਉਣ ਵਾਲੇ ਭਾਂਡੇ ਆ, ਉਹ ਵਗੈਰਾ ਜਿਹੜਾ ਥੋੜ੍ਹਾ ਜਿਹਾ ਲੈ ਸਕੀਏ ਤੇ ਪ੍ਰਸ਼ਾਸਨ ਸਾਡੀ
ਸਰਪੰਚ ਸਾਹਿਬ, ਸਰਕਾਰ ਦੇ ਵੱਲੋਂ ਸਕੂਲ ਆਫ ਐਮੀਨੈਂਸ ਦੀਆਂ ਗੱਲਾਂ ਹੁੰਦੀਆਂ, ਸਹੂਲਤ ਦੀਆਂ ਗੱਲਾਂ ਹੁੰਦੀਆਂ, ਸਰਕਾਰ ਵੱਲੋਂ, ਸਮਾਜ ਸੇਵੀਆਂ ਵੱਲੋਂ ਬੜੇ ਜਿਹੜੇ ਯੋਗਦਾਨ ਪਾਏ ਜਾਂਦੇ ਆ, ਪਰ ਦਿਲ ਟੁੱਟਦਾ ਜਦੋਂ ਅਜਿਹੀਆਂ ਘਟਨਾਵਾਂ ਸਕੂਲਾਂ ਦੇ ਵਿੱਚ ਹੁੰਦੀਆਂ ਕਿ ਕਿਸੇ ਦਾਨੀ ਸੱਜਣ ਦਾ ਵੀ ਦੁਬਾਰਾ ਦਾਨ ਦੇਣ ਨੂੰ ਦਿਲ ਨਹੀਂ ਕਰਦਾ, ਜਦੋਂ ਇਹ ਚੋਰਾਂ ਦੀਆਂ ਇਹਨਾਂ ਘਟਨਾਵਾਂ ਤੇ ਠੱਲ੍ਹ ਨਹੀਂ ਪੈਂਦੀ।
ਵੇਖੋ ਜੀ, ਇੱਥੇ ਸਾਡੇ NRI ਵੀਰਾਂ ਨੇ ਬੜੀ ਸਾਡਾ ਸਹਿਯੋਗ ਦਿੱਤਾ ਵਾ। ਜੀ, ਜੀ, ਜਿਹੜੇ ਬਾਹਰ ਗਏ ਆ, ਉਹਨਾਂ ਬੜਾ ਹੀ ਸਾਡਾ ਸਹਿਯੋਗ ਦਿੱਤਾ, ਮਿੱਟੀ ਮੁੱਟੀ ਪਵਾਈ ਨਾਲ, ਬੜਾ ਵਧੀਆ ਨਾਲ ਪ੍ਰਿੰਸੀਪਲ ਜਿਹੜੇ ਸਾਡੇ ਆ ਸਕੂਲ ਦੇ, ਜੀ, ਜੀ, ਜੀ। ਉਹ ਬਹੁਤ ਵਧੀਆ ਸਹਿਯੋਗ ਦਿੰਦੇ ਨਾਲ। ਪਰ ਜਿਹੜਾ ਵੇਖ ਕੇ ਹੋਇਆ, ਦੁੱਖ ਹੋਇਆ ਵਾ, ਇਹ ਬੜਾ ਹੀ ਮਨ ਨੂੰ ਦੁੱਖ ਹੋਇਆ ਵੀ ਇੰਨੀਆਂ ਚੀਜ਼ਾਂ ਜਿਹੜੀਆਂ ਵਾ, ਇਹ ਬੱਚਿਆਂ ਵਾਸਤੇ, ਇਹ ਜਾਂ ਤੇ ਹੋਵੇ ਨਾ ਕਿਸੇ ਆਰਜ਼ੀ ਤੌਰ ਤੇ ਘਰ 'ਚ ਵਰਤੀਆਂ ਗਈਆਂ, ਬੱਚਿਆਂ ਵਾਸਤੇ, ਵਿਚਾਰਿਆਂ ਵਾਸਤੇ ਵਰਤੀਆਂ ਜਾਂਦੀਆਂ ਵਾ। ਜੀ, ਜੀ। ਤੇ ਜਿਹੜੀਆਂ ਉਹਨਾਂ ਨੇ ਕੱਢ ਕੇ ਖੜ੍ਹੀਆਂ, ਉਹਨਾਂ ਨੂੰ ਮਾਸਾ ਇਸ ਗੱਲ ਦਾ ਤਰਸ ਵੀ ਨਹੀਂ ਆਇਆ ਵੀ ਅਸੀਂ ਬੱਚਿਆਂ ਵਾਸਤੇ ਅਸੀਂ ਚੋਰੀ ਕਿੱਥੇ ਕਰ ਰਹੇ ਹਾਂ ਕਿ ਮੰਦਰ ਆ, ਸਕੂਲ ਇੱਕ ਮੰਦਰ ਆ, ਜੀ, ਜੀ, ਜਿੱਥੋਂ ਸਾਰਿਆਂ ਨੂੰ ਸਿੱਖਿਆ ਮਿਲਦੀ ਆ, ਉਹਦੇ ਵਿੱਚ ਵੀ ਉਹਨਾਂ ਨੂੰ ਬਖਸ਼ਿਆ ਨਹੀਂ ਆ ਜੀ।
ਜੀ, ਜੀ। ਸਰਪੰਚ ਸਾਹਿਬ, ਕੀ ਅਪੀਲ ਰਹਿਣ ਵਾਲੀ ਪ੍ਰਸ਼ਾਸਨ ਨੂੰ ਕਿ ਕਿੰਨੀ ਕੁ ਸਖਤ ਕਾਰਵਾਈ ਹੋਵੇ ਅਤੇ ਕੀ ਹੁਣ ਦਾਨੀ ਸੱਜਣਾਂ ਨੂੰ ਅਪੀਲ ਰਹਿਣ ਵਾਲੀ ਹੈ ਕਿ ਹੁਣ ਕਿਉਂਕਿ ਬੱਚਿਆਂ ਨੇ ਤਾਂ ਡੇਲੀ ਹੁਣ ਇੱਥੇ ਅੱਜ ਆਏ ਨੇ, ਉਹਨਾਂ ਨੇ ਖਾਣਾ ਵੀ ਖਾਣਾ ਤੇ ਭਾਂਡੇ ਵੀ ਨਹੀਂ ਹੈਗੇ। ਤੇ ਇਹ ਵੀ ਦੱਸਿਆ ਮੈਮ ਹੋਣਾਂ ਕਿ ਜਿੰਦਰੇ ਵੀ ਨਵੇਂ ਲੱਗੇ, ਸਾਰਾ ਕੁਝ ਉਹ ਤੋੜ ਕੇ ਜਿਹੜਾ ਇੱਥੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ।
ਵੇਖੋ ਜੀ, ਮੈਂ ਇੱਕ ਤੇ ਪ੍ਰਸ਼ਾਸਨ ਨੂੰ ਇਹ ਅਪੀਲ ਕਰਦਾ ਵਾਂ ਹੱਥ ਬੰਨ੍ਹ ਕੇ ਵੀ ਸਖਤ ਤੋਂ ਸਖਤ ਜਿਹੜੀ ਆ ਇਹ ਕਾਰਵਾਈ ਥੋੜ੍ਹੀ ਜਿਹੀ ਹੋਣੀ ਚਾਹੀਦੀ ਚੋਰਾਂ ਵੱਲ, ਜਿਹੜਾ ਰਿਪੋਰਟ ਕਰਾਈ ਆ ਪ੍ਰਿੰਸੀਪਲ ਸਾਹਿਬ ਮੈਡਮ ਨੇ, ਜੀ, ਜੀ। ਤੇ ਉਹ ਧਿਆਨ ਥੋੜ੍ਹਾ ਜਿਹਾ ਉਹਨਾਂ ਨੂੰ ਲਿਆ ਕੇ ਤੇ ਦੇਣਾ ਚਾਹੀਦਾ ਵਾ। ਤੇ ਬਾਕੀ ਮੈਂ NRI ਵੀਰਾਂ ਅਗਾੜੀ ਹੱਥ ਜੋੜਦਾ ਵਾਂ ਵੀ ਅੱਗੇ ਵੀ ਤੁਸੀਂ ਸਾਡੀ ਮਦਦ ਕਰਦੇ ਰਹੇ ਜੇ, ਮੈਡਮ ਬਹੁਤ ਮਦਦ ਕਰਦੇ ਆ, ਤੇ ਇਸ ਕਰਕੇ ਸਾਨੂੰ ਜਿਹੜਾ ਸਮਾਨ ਦੀ ਲੋੜ ਆ, ਸਾਨੂੰ ਪ੍ਰਸ਼ਾਸਨ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਸਾਨੂੰ ਥੋੜ੍ਹਾ ਜਿਹਾ ਸਮਾਨ ਦਿੱਤਾ ਜਾਵੇ ਹੁਣ, ਜਿਹੜਾ ਅਸੀਂ ਬੱਚਿਆਂ ਨੂੰ ਦੁਬਾਰਾ ਖਾਣਾ ਜਿਹੜਾ ਆਂਗਣਵਾੜੀ ਵਾਲੇ ਦੇ ਬਣਾਉਣ ਵਾਲੇ ਭਾਂਡੇ ਹੋਏ, ਸਿਲੰਡਰ ਹੋਇਆ, ਜਿਸ ਤਰ੍ਹਾਂ ਮੋਟਰ ਹੋਈ, ਕੁਛ ਉਹ ਸਹਿਯੋਗ ਕਰਨਗੇ ਤੇ ਸਾਡਾ ਜਿਹੜਾ ਵਾ ਅਗਾੜੀ ਚੱਲ ਸਕਦਾ ਕੰਮ।
ਸਰਪੰਚ ਸਾਹਿਬ ਕਹਿੰਦੇ ਪਹਿਲਾਂ ਵੀ ਦੋ ਵਾਰੀ ਇੱਥੇ ਚੋਰੀ ਹੋਈ ਆ।
ਪਹਿਲਾਂ ਵੀ ਮੈਡਮ ਨੇ ਦੱਸਿਆ ਜੀ, ਸਟੀਲ ਦੀਆਂ ਟੂਟੀਆਂ ਨਾ ਬੜੇ ਸ਼ੌਂਕ ਨਾਲ ਲਵਾਈਆਂ ਹੋਈਆਂ ਸੀ ਤੇ ਉਹ ਬੜੀਆਂ ਵਧੀਆ ਸੀ ਤੇ ਉਹ ਵੀ ਲਾਹ ਕੇ ਲੈ ਗਏ ਆ ਜੀ। ਉਹ ਪਹਿਲਾਂ ਵੀ ਦੋ ਵਾਰਾਂ ਚੋਰੀ ਹੋਈ ਆ, ਕਿਉਂਕਿ ਠੰਡ ਦਾ ਮੌਸਮ ਹੈ, ਲੋਕੀ ਘਰੋਂ ਬਾਹਰ ਨਹੀਂ ਨਿਕਲਦੇ ਤੇ ਠੰਡ ਦਾ ਮੌਸਮ ਦੇ ਕਰਕੇ ਹੀ, ਧੁੰਦ ਦਾ ਕਰਕੇ ਜਿਹੜਾ ਇਹ ਜ਼ਿਆਦਾ ਉਹਨਾਂ ਨੂੰ, ਚੋਰਾਂ ਨੂੰ ਹੋਇਆ ਵੀ ਮਤਲਬ ਠੰਡ ਹੈਗੀ ਆ, ਲੋਕੀ ਨਹੀਂ ਨਿਕਲਦੇ ਬਾਹਰ ਘਰੋਂ ਤੇ ਉਹ ਲੈ ਗਏ ਆ ਸਾਰਾ ਸਮਾਨ ਚੋਰੀ ਕਰਕੇ।
ਧੰਨਵਾਦ ਜੀ। ਤਾਂ ਪ੍ਰਿੰਸੀਪਲ ਮੈਮ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ। ਮੈਮ, ਇਹ ਕਿੰਨਵੀਂ ਵਾਰ ਚੋਰਾਂ ਨੇ ਤੁਹਾਡੇ ਸਕੂਲ ਨੂੰ ਇਹ ਨਿਸ਼ਾਨਾ ਬਣਾਇਆ? ਤੁਹਾਡਾ ਕੀ ਨਾਮ ਹੈ, ਸਕੂਲ ਦਾ ਕੀ ਨਾਮ ਹੈ ਅਤੇ ਤੁਸੀਂ ਇਸ ਦੇ ਬਾਬਤ ਸਿੱਖਿਆ ਵਿਭਾਗ ਨੂੰ ਅਤੇ ਪੁਲਿਸ ਪ੍ਰਸ਼ਾਸਨ ਨੂੰ ਪਹਿਲਾਂ ਵੀ ਕੋਈ ਕੰਪਲੇਂਟ ਦੇ ਚੁੱਕੇ ਜੇ? ਸਾਰਾ ਦੱਸਿਓ ਜੀ।
ਹਾਂਜੀ, ਮੈਂ ਪਰਮਿੰਦਰ ਕੌਰ।
ਜੀ, ਜੀ।
ਹੈੱਡ ਟੀਚਰ, ਸਰਕਾਰੀ ਐਲੀਮੈਂਟਰੀ ਸਕੂਲ ਕੱਕਾ ਕੰਡਿਆਲਾ।
ਜੀ, ਜੀ, ਜੀ।
ਮੈਂ ਇੱਥੋਂ ਤੱਕ 9 ਸਾਲ ਤੋਂ ਕੰਮ ਕਰ ਰਹੀ, ਵੈਸੇ ਪਹਿਲਾਂ ਨਹੀਂ ਸੀ। ਜੀ, ਜੀ। ਹੁਣ ਇਹ 2 ਸਾਲ ਤੋਂ। ਜੀ। ਪਹਿਲਾਂ ਤੇ ਜਦੋਂ ਨਵਾਂ ਬਾਥਰੂਮ ਬਣਾਇਆ, ਮੈਨੂੰ ਬੜਾ ਸ਼ੌਕ ਸੀ, ਜਿਵੇਂ ਘਰ 'ਚ ਸ਼ੌਕ ਹੁੰਦਾ, ਇਹ ਸਾਡਾ ਘਰ ਹੀ, ਆਪਾਂ ਸਾਰਾ ਦਿਨ ਇੱਥੇ ਰਹਿਣਾ।
ਜੀ, ਜੀ, ਜੀ।
ਹੈ ਨਾ, ਆਪਾਂ ਤੇ ਘਰ ਤੇ ਸਿਰਫ ਰਾਤ ਕੱਟਣ ਜਿਵੇਂ ਕਹਿ ਲਓ ਜਾਈਦਾ, ਇੱਥੇ ਆਪਾਂ ਰੋਜ਼ ਆਣਾ ਰਹਿਣਾ ਵੀ। ਬੜਾ ਸ਼ੌਕ ਸੀ, ਬਣਾਇਆ। ਉਦੋਂ ਇਹਨਾਂ ਨੇ ਸਿਰਫ ਬਾਥਰੂਮ ਦੇ ਨਾਲ ਰਿਲੇਟਡ ਸਾਰੀਆਂ ਚੀਜ਼ਾਂ, ਪਾਈਪ ਰਹਿ ਗਈ ਸੀ ਸਾਡੇ ਬਾਥਰੂਮ 'ਚ, ਉਹ ਵੀ ਲੈ ਗਏ ਤੇ ਟੂਟੀਆਂ ਵਗੈਰਾ ਸਾਰਾ ਸਟੀਲ ਦਾ। ਫਿਰ ਮੈਂ ਸਗੋਂ ਪਲਾਸਟਿਕ ਦੀਆਂ ਬਾਅਦ 'ਚ ਲਵਾਈਆਂ। ਉਦੋਂ ਥੋੜ੍ਹਾ ਸਮਾਨ ਸੀ, ਜਦੋਂ ਜੂਨ 'ਚ ਤਾਂ ਕੋਈ ਹੁੰਦਾ ਨਹੀਂ ਸੀ ਨਾ, ਜੂਨ ਦੇ ਵਿੱਚ ਫਿਰ ਇਹਨਾਂ ਨੇ ਰਸੋਈ ਦਾ ਕੋਈ ਸਮਾਨ ਨਹੀਂ ਸੀ ਛੱਡਿਆ। ਉਸੇ ਤਰ੍ਹਾਂ ਪਤੀਲੇ, ਜੋ ਮਿਡ ਡੇ ਮੀਲ ਬਣਾਉਣ ਲਈ ਆਪਾਂ ਨੂੰ ਜਿਹੜੀ ਜਿਹੜੀ ਚੀਜ਼ ਦੀ ਲੋੜ ਹੁੰਦੀ, ਭੱਠੀਆਂ, ਸਿਲੰਡਰ ਵਗੈਰਾ, ਜਿਹੜੇ ਕਿ ਮੈਂ ਘਰੋਂ ਲਿਆ ਕੇ ਵੀ ਬਹੁਤ ਸਮਾਨ ਇੱਥੇ ਆਪਾਂ ਕੀ ਦੱਸਣਾ ਬਾਰ-ਬਾਰ ਕਿ ਆਪਾਂ ਘਰੋਂ ਕੀ ਕਰਦੇ ਆ, ਜਾਂ ਮੇਰੇ ਨਾਲ ਮੇਰੇ ਟੀਚਰ ਹੋਰ ਜਾਣੇ, ਪਿੰਡ ਦੇ ਵੀ ਬੜੇ ਵਧੀਆ ਬੰਦੇ ਹੈਗੇ ਜਿਹੜੇ ਮੇਰੇ ਨਾਲ ਬਹੁਤ ਜ਼ਿਆਦਾ ਕੋਆਪਰੇਟ ਕਰਦੇ। ਇੱਕੋ ਫੋਨ ਤੇ ਵਿਚਾਰੇ ਵੀਰਾਂ ਨੇ ਮੈਨੂੰ ਬਹੁਤ ਜ਼ਿਆਦਾ ਮਦਦ ਕਰਕੇ ਸਮਾਨ ਬਣਾ ਕੇ ਬਹੁਤ ਦਿੱਤਾ ਸੀ।
ਜੀ, ਜੀ।
ਤੇ ਪਰ ਬੜਾ ਦੁੱਖ ਹੁੰਦਾ ਜੀ ਐਰਕੀ ਤੇ ਕੱਲ੍ਹ ਤੇ ਮੈਂ ਬੜਾ ਰੋਈ ਔਰ ਮੇਰਾ ਦਿਲ ਕਰਦਾ ਮੈਂ ਬਦਲੀ ਕਰਾ ਲਾਂ। ਮੈਨੂੰ ਸਾਰੇ ਜਾਣੇ ਕਹਿੰਦੇ ਬਦਲੀ ਕਰਾ ਲਓਗੇ ਤਾਂ ਕੋਈ ਫਾਇਦਾ ਨਹੀਂ, ਹੈ ਨਾ, ਤੇ ਤੁਸੀਂ ਇਹਨੂੰ ਸੁਧਾਰੋ। ਤੇ ਇਹੋ ਹੀ ਮੈਂ ਕਹਿੰਦੀ ਹਾਂ ਕਿ ਚੱਲ ਮੇਰਾ ਨੁਕਸਾਨ ਐਰਕੀ, ਪਿਛਲੀ ਵਾਰੀ ਸਾਰਾ ਰਸੋਈ ਦਾ ਸੀ ਔਰ ਐਰਕੀ ਮੇਰੇ ਵੱਲੋਂ 1% ਵੀ ਅਣਗਹਿਲੀ ਹੋਈ ਹੋਵੇ ਤੇ ਕੋਈ ਆ ਕੇ ਦੱਸੇ।
ਜੀ, ਜੀ।
ਮੈਂ ਦੁਬਾਰਾ ਕੈਮਰੇ ਫੇਰ ਦੁਬਾਰਾ ਚੰਗੀ ਜਗ੍ਹਾ ਤੇ ਫਿੱਟ ਕਰਾਏ, ਹੈ ਨਾ। ਮੈਂ ਵਧੀਆ ਤੋਂ ਵਧੀਆ, ਦੇਖੋ, ਮੈਂ ਸਾਰੇ ਵੈਲਡਿੰਗ ਵਾਲੇ ਨਵੇਂ ਜਿਹੜੇ ਸੀ ਸਾਰੇ ਤਾਲੇ ਵਗੈਰਾ ਨਵੇਂ ਲਵਾਏ। ਜਾਣ ਲੱਗਿਆਂ ਫੇਰ ਕੈਮਰੇ, ਲਾਸਟ ਡੇ ਮੈਂ ਕੈਮਰੇ ਫੇਰ ਦੁਬਾਰਾ ਚੈੱਕ ਕਰਾ ਕੇ, ਠੀਕ ਕਰਾ ਕੇ, ਸਾਰੇ ਪੂਰੀ ਤਰ੍ਹਾਂ ਔਨ ਕਰਕੇ ਗਈ ਹਾਂ।
ਜੀ, ਜੀ।
ਔਰ ਰਸੋਈ ਦਾ ਸਮਾਨ ਸਾਰਾ ਚੁੱਕ ਕੇ ਮੈਂ ਇੱਕ ਸੇਫ ਕਮਰੇ 'ਚ ਰੱਖ ਕੇ ਗਈ ਹਾਂ।
ਜੀ, ਜੀ।
ਸੇਫ ਕਮਰੇ 'ਚ ਰੱਖਣ ਦੇ ਬਾਵਜੂਦ ਇੱਕੋ ਕਮਰੇ 'ਚ ਫੇਰ ਚੋਰੀ ਹੋਈ, ਇਹਦਾ ਕੀ ਕਾਰਨ ਹੈ? ਮੈਨੂੰ ਪਿੰਡ ਵਾਲਿਆਂ ਦਾ ਮੈਨੂੰ ਨਹੀਂ ਪਤਾ ਕਿ ਕੌਣ ਕਿਸ ਤਰ੍ਹਾਂ, ਇਹ ਹੁਣ ਮੈਂ ਤਾਂ ਦੱਸ ਨਹੀਂ ਸਕਦੀ, ਹੈ ਨਾ। ਮੈਂ ਇਹੋ ਹੀ ਆਸ ਕਰਦੀ ਪਿੰਡ ਵਾਲਿਆਂ ਤੋਂ ਜਾਂ ਪ੍ਰਸ਼ਾਸਨ ਤੋਂ ਕਿ ਮੈਨੂੰ ਪਲੀਜ਼ ਮੇਰਾ ਹੈਲਪ ਕਰੋ। ਮੈਂ ਬਹੁਤ ਜ਼ਿਆਦਾ ਮੈਂ ਪਰੇਸ਼ਾਨ ਜੇ ਤੇ ਨਾਲੇ ਮੈਂ ਵਾਕਈ ਮੇਰਾ ਮਨ ਜਿਹੜਾ ਬਹੁਤ ਹੀ ਰੋਂਦਾ ਪਿਆ ਜੇ ਦਿਲੋਂ, ਮੈਂ ਜਿਹੜਾ ਮੈਂ ਬਹੁਤ ਤੰਗ ਜੇ।
ਮੈਮ, ਜ਼ਰੂਰ ਦੱਸਿਓ, ਤਿੰਨਾਂ ਚੋਰੀਆਂ ਦੇ ਵਿੱਚ ਕਿੰਨਾ ਨੁਕਸਾਨ ਜਿਹੜਾ ਹੋਇਆ ਜੀ?
ਸਰ, ਤੁਸੀਂ ਬਿਲਕੁਲ, ਹੈ ਨਾ, ਆਪਾਂ ਬਿਲਕੁਲ ਐਕੂਰੇਟ ਨਹੀਂ ਕਹਿ ਸਕਦੇ। ਹੁਣ ਤੁਸੀਂ ਵੇਖੋ, ਜੈਂਟਸ ਜਲਦੀ ਹਿਸਾਬ ਲਾ ਲੈਂਦੇ, ਮੈਂ ਸਿੱਧੀ, ਮੈਂ ਝੂਠ ਨਹੀਂ ਕਵਾਂਗੀ। ਹੁਣ ਮੋਟਰ ਵੇਖ ਲਓ, ਮੋਟਰ ਕਿਵੇਂ ਮੈਂ ਲੋਹੇ ਦਾ ਗੇਟ ਕਰਕੇ, ਹੈ ਨਾ, ਦਰਵਾਜ਼ੇ ਉਹਦੇ ਵਿੱਚੋਂ ਕੱਢ ਕੇ ਲੈ ਗਏ। ਦੋ ਪੱਖੇ, ਆਂਗਣਵਾੜੀ ਦੇ ਦੋ ਸਿਲੰਡਰ, ਹੈ ਨਾ, ਤੇ ਰਸੋਈ ਦਾ ਤਕਰੀਬਨ ਮੈਂ ਕੱਲ੍ਹ ਲਿਖਾਇਆ ਵਾ ਕਿ ਮੈਂ ਰਿਪੋਰਟ 'ਚ ਜੋ ਕੁਛ ਉਹਨਾਂ ਨੇ ਵੇਖਿਆ, ਸਾਰਾ ਕੁਛ ਲਿਖਾਇਆ, ਰਸੋਈ ਦਾ ਕਿੰਨਾ ਸਮਾਨ, ਤਿੰਨ ਪਤੀਲੇ ਆ। ਹੁਣ ਤੁਸੀਂ ਆਪੇ ਐਸਟੀਮੇਟ ਲਗਾ ਲਓ ਕਿ ਰਸੋਈ ਦਾ, ਹੈ ਨਾ, ਕੰਪਿਊਟਰ ਇੱਕ।
ਕੰਪਿਊਟਰ ਵੀ, ਹਾਂਜੀ।
ਹੈ ਨਾ, ਹੈ ਨਾ, ਕਿੰਨਾ ਨੁਕਸਾਨ। ਪਹਿਲਾਂ ਜਿਹੜਾ ਜੂਨ ਦੇ ਵਿੱਚ ਤਾਂ ਕੋਈ ਹੁੰਦਾ ਨਹੀਂ ਸੀ ਨਾ, ਉਦੋਂ ਵੀ ਹੋਇਆ, ਕੋਈ ਕਾਰਵਾਈ ਨਹੀਂ ਹੋਈ। ਤੇ ਹੁਣ ਤੇ ਮੈਂ ਮੰਗ ਕਰਦੀ, ਪਲੀਜ਼, ਪਲੀਜ਼ ਹੈਲਪ ਕਰੋ, ਪਲੀਜ਼। ਪਿੰਡ ਵਾਲੇ ਵੀ ਨਾਲ ਤੇ ਨਾਲ ਪ੍ਰਸ਼ਾਸਨ ਵੀ ਮੇਰੀ ਹੈਲਪ ਕਰੇ।
ਮੇਰੇ ਵੱਲ ਕਰੀਂ ਬਾਊ ਕੈਮਰਾ ਹੁਣ। ਤਾਂ ਦੱਸਿਆ ਹੈ ਸਕੂਲ ਵਾਲਿਆਂ ਨੇ ਅਤੇ ਪ੍ਰਿੰਸੀਪਲ ਮੈਡਮ ਨੇ, ਪਿੰਡ ਦੇ ਸਰਪੰਚ ਸਾਹਿਬ ਨੇ ਵੀ ਦੱਸਿਆ ਹੈ ਕਿ ਇੱਥੇ ਲਗਾਤਾਰ ਤੀਸਰੀ ਵਾਰ ਜਿਹੜਾ ਚੋਰਾਂ ਵੱਲੋਂ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਤਾਂ ਇੱਥੇ ਹੁਣ ਮੰਗ ਕੀਤੀ ਗਈ ਹੈ ਪ੍ਰਸ਼ਾਸਨ ਨੂੰ ਕਿ ਇਹ ਜਿਹੜੀ ਹੈ ਉਹਨਾਂ ਦੇ ਵੱਲੋਂ ਕਾਰਵਾਈ ਕੀਤੀ ਜਾਵੇ। ਤੇ ਅਸੀਂ ਆਪਣੇ ਚੈਨਲ ਦੇ ਵੱਲੋਂ ਹੱਥ ਜੋੜ ਕੇ NRI ਭਰਾਵਾਂ ਨੂੰ ਤੇ ਦਾਨੀ ਸੱਜਣਾਂ ਨੂੰ ਇਹੀ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਦੋਸਤੋ, ਚੋਰਾਂ ਦੇ ਵੱਲੋਂ ਇਸ ਸਕੂਲ ਦੇ ਵਿੱਚ ਬੇਸ਼ੱਕ ਨੁਕਸਾਨ ਕੀਤਾ ਗਿਆ ਹੈ, ਔਰ ਜੇਕਰ ਤੁਸੀਂ ਇਸ ਸਕੂਲ ਦੇ ਵਿੱਚ ਪੜ੍ਹਦੇ, ਖਾਸ ਕਰ ਜੇ ਪਿੰਡ ਦੇ ਵਿੱਚ ਕੋਈ NRI ਵੀਰ ਭਰਾ ਦਾਨੀ ਸੱਜਣ ਬਾਹਰ ਨੇ ਤੇ ਆਪਣੇ ਪਿੰਡ ਦੇ ਬੱਚੇ ਜਿਹੜੇ ਸਕੂਲ ਦੇ ਵਿੱਚ ਪੜ੍ਹਦੇ ਨੇ, ਤਾਂ ਇਹੀ ਬੇਨਤੀ ਕਰਨਾ ਚਾਹਾਂਗਾ ਕਿ ਸਹਿਯੋਗ ਇੱਕ ਵਾਰ ਜ਼ਰੂਰ ਕਰਿਓ ਤਾਂ ਜੋ ਦਰਵਾਜ਼ਾ ਬਣ ਸਕੇ ਅਤੇ ਭਾਂਡੇ ਆ ਸਕਣ ਤੇ ਬੱਚਿਆਂ ਦੀ ਸਹੂਲਤ ਜਿਹੜੀ ਲਗਾਤਾਰ ਜਾਰੀ ਰਵੇ ਅਤੇ ਉਹਨਾਂ ਚੋਰਾਂ ਤੇ ਕਾਰਵਾਈ ਹੋਵੇ। ਇਸ ਦੇ ਲਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ ਤੇ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.